ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ ਤੁਹਾਡਾ। ਅੱਜ ਅਸੀਂ ਬਣਾਉਣ ਲੱਗੇ ਹਾਂ ਗੁਲਗੁਲੇ ਕਚੌਰੀਆਂ। ਅੱਜ ਤੁਹਾਨੂੰ ਦਿਖਾਉਂਦੇ ਆ ਜੀ ਵੀ ਕਿੱਦਾਂ ਤਿਆਰ ਹੁੰਦੇ ਚੁੱਲ੍ਹੇ ਪਰ। ਆਟਾ ਤਿਆਰ ਕਰ ਲਿਆ। ਮੰਮੀ, ਹੋਰ ਕਿਆ ਕਿਆ ਪੈਂਦਾ ਇਹਦੇ ਵਿੱਚ?
ਇਹਦੇ ਵਿੱਚ ਪੈਂਦਾ ਆਟਾ ਕਣਕ ਦਾ, ਸੌਂਫ, ਬੇਕਿੰਗ ਸੋਡਾ, ਫਿਰ ਰਲਾ ਕੇ ਘਿਓ ਘੋਲ ਤਿਆਰ ਕਰ ਲਿਆ।
ਹੂੰ ਹੂੰ ਹਾਂ ਹਾਂ ਹਾਂ
ਫਿਰ ਤੇਲ ਪਾ ਕੇ ਕੜਾਹੀ 'ਚ ਗੁਲਗੁਲੇ ਪਕਾ ਦੇਣੇ।
ਹੂੰ ਹੂੰ ਕੜਾਹੀ 'ਚ ਤੇਲ ਵੀ ਪਾ ਲਿਆ ਜੀ। ਹੁਣ ਤੁਹਾਨੂੰ ਤਿਆਰ ਕਰਦੇ ਦਿਖਾਉਂਦੇ ਆ ਕਿੱਕਣ ਤਿਆਰ ਕਰਦੇ ਆ। ਲਓ ਜੀ, ਤੇਲ ਆਪਣਾ ਪੈ ਗਿਆ ਸਾਰਾ। ਘੋਲ ਨੂੰ ਅਸੀਂ ਚੰਗੀ ਤਰ੍ਹਾਂ ਹਿਲਾ ਲਿਆ। ਇੱਧਰ ਤੇਲ ਵੀ ਆਪਣਾ ਕੱਢ ਕੇ ਤਿਆਰ ਹੋ ਗਿਆ। ਆ ਚੁੱਲ੍ਹਾ ਵੀ ਅਸੀਂ ਸੀਮੈਂਟ ਦਾ ਬਣਾਇਆ ਸਾਰਾ। ਇਹ ਸਾਰਾ ਚੂਹਿਆਂ ਨੇ ਪੱਟਤਾ ਤਾ ਉੱਥੇ ਤੇ ਉਰੇ ਗਲੀਆਂ ਕੱਢਤੀਆਂ ਹੁੰਦੀਆਂ। ਇਹ ਫਿਰ ਮੰਮੀ ਨੇ ਸਾਰਾ ਚੁੱਲ੍ਹਾ ਸੀਮੈਂਟ ਦਾ ਬਣਾਇਆ ਦੁਬਾਰਾ, ਨਾਲੇ ਪੱਕਾ ਕੰਮ ਹੋ ਗਿਆ ਹੁਣ।
ਮਹਾਰਾਜ ਤੰਦਰੁਸਤੀ ਬਖਸ਼ੇ।
ਤਿਆਰੀ ਕਰਤੀ ਸ਼ੁਰੂ ਮੰਮੀ ਨੇ, ਗੁਲਗੁਲੇ ਲੱਗੇ ਜੀ ਬਣਨ। ਆਜੋ ਤੁਹਾਨੂੰ ਦਿਖਾਉਂਦੇ ਆ ਜੀ ਹੁਣ। ਵਾਹਿਗੁਰੂ। ਲਓ ਜੀ, ਛੋਟੇ ਛੋਟੇ ਗੁਲਗੁਲੇ ਤਿਆਰ ਹੋ ਰਹੇ ਆ। ਬਸ ਦੋ ਤਿੰਨ ਕੁ ਸਕਿੰਟ ਆਪਾਂ ਰੱਖਣੇ ਇਹਦੇ ਵਿੱਚ, ਬਹੁਤੇ ਦੇਰ ਨਹੀਂ ਰੱਖਣੇ, ਫਿਰ ਇਹ ਕਾਲੇ ਹੋ ਜੂਗੇ ਨਹੀਂ ਤਾਂ। ਹੁਣ ਇਹਨਾਂ ਨੂੰ ਥੋੜ੍ਹਾ ਥੋੜ੍ਹਾ ਹਿਲਾ ਦੇਣਾ ਤਾਂ ਜੋ ਇਹ ਜਲਣ ਨਾ। ਚੁੱਲ੍ਹੇ ਦੀ ਚੀਜ਼ ਖਾਣ ਦਾ ਹੀ ਸਵਾਦ ਵੱਖਰਾ ਹੈ। ਗੁਲਗੁਲੇ ਸਾਡੇ ਹੋ ਗਏ ਤਿਆਰ, ਹੁਣ ਇਹਨਾਂ ਨੂੰ ਲੱਗਿਆ ਬਾਹਰ ਕੱਢਣ। ਲਓ ਜੀ, ਦੇਖੋ, ਕਰੋ ਚੈੱਕ, ਸਾਈਜ਼ ਚੈੱਕ ਕਰੋ, ਬਹੁਤ ਸੋਹਣੇ ਤਿਆਰ ਹੋਏ ਆ। ਖਾਣ 'ਚ ਵੀ ਪੂਰੇ ਜਮੀ ਹੋਣਗੇ।
ਟੇਸਟੀ ਆ, ਟੇਸਟੀ ਆ।
ਟੇਸਟੀ ਆ ਪੂਰੇ? ਚੱਕ ਦੋ ਫਿਰ ਕੰਮ ਨੂੰ।
ਖੇਲੀ ਬੰਦਾ।
ਕਿਉਂ?
ਖੇਲੀ ਹੈ।
ਪੂਰੇ ਟੇਸਟੀ ਬਣੇ ਆ?
ਟੇਸਟੀ ਤਾਂ ਬੋਲ ਰਿਹਾ।
ਚਲੋ ਵਧੀਆ।
ਆ ਕੇ ਖਾਣਾ।
ਤੈਨੂੰ ਓਏ ਤੂੰ ਤੈਂ ਦੱਸਿਆ ਨਹੀਂ।
ਵਧੀਆ ਲੱਗੇ ਨੇ।
ਵਧੀਆ ਹੈ ਨਾ? ਐਨ ਜਮੀ ਓਕੇ।
ਬਹੁਤ ਵਧੀਆ ਹੁੰਦੇ ਨੇ। ਮੈਂ ਤਾਂ ਬਹੁਤ ਮਿਹਨਤ ਕਰੀ ਹੈ, ਸੌਂਫ ਪਾਈ ਹੈ ਵਿੱਚ।
ਖਾ ਲਵਾਂ ਇੱਕ ਮੰਮੀ?
ਖਾ ਲੈ, ਖਾ ਲੈ, ਉਹ ਠੰਡਾ ਖਾ ਲੈ, ਠੰਡਾ ਖਾ ਲੈ ਤੂੰ, ਪਤਾ ਜੇ ਲਾਈ ਨਹੀਂ।
ਬਹੁਤ ਜ਼ਿਆਦਾ ਟੇਸਟੀ ਆ, ਬਹੁਤ ਜ਼ਿਆਦਾ।
ਅੱਛਾ। ਹੂੰ, ਸੌਂਫ ਪਾਈ ਹੈ ਵਿੱਚ, ਮਿੱਠਾ ਸੋਡਾ ਪਾਇਆ।
ਹੂੰ, ਚੁੱਲ੍ਹੇ ਚੀਜ਼ ਖਾਣ ਦਾ ਹੀ ਬਹੁਤ ਵੱਖਰਾ ਸਵਾਦ ਆ।
ਸੱਚੀ ਗੱਲ, ਬਣਾ ਲਿਆ ਕਰਾਂਗੇ ਉੱਥੇ ਕੀ ਸਾਰੇ।
ਬਣਾ ਕੇ ਦੇਖਿਓ ਇੱਕ ਵਾਰ ਚੁੱਲ੍ਹੇ ਤੇ। ਗੈਸ ਤੇ ਤਾਂ ਹੁਣ ਅੱਜ ਕੱਲ੍ਹ ਹਰੇਕ ਹੀ ਬਣਾਉਂਦਾ, ਚੁੱਲ੍ਹੇ ਤੇ ਬਣਾ ਕੇ ਖਾ ਕੇ ਦੇਖਿਓ, ਵੱਖਰਾ ਹੀ ਸਵਾਦ ਆ। ਨਾ ਨਾ, ਬਹੁਤ ਵਧੀਆ ਬਣੇ ਬਾਈ ਮੰਮੀ। ਹੂੰ।
ਚਲ ਵਧੀਆ।
ਹੂੰ।
ਫੋਟੋ ਪਾਤੀਆਂ।
ਨਾ ਪੇਪਰ ਤੇ ਦੇਖਣੀ ਹੈ।
ਕਿਆ ਕਹਿੰਦਾ?
ਇਹਦਾ ਗੱਡੀ ਤੱਕ ਹੈ।
ਨਾ ਇਹਦਾ ਡੈਡੀ ਕਿਆ ਕਹਿ ਕੇ ਗਿਆ ਤਾ?
ਹੂੰ, ਕਹਿੰਦਾ ਇਹਦਾ ਡੈਡੀ ਕਿਆ ਕਹਿੰਦਾ, ਕੱਲ ਖੜੇ ਨਹੀਂ ਤੇ
ਹੈ?
ਚਲੋ,
ਕਹਿੰਦਾ ਪਸੰਦ ਨਹੀਂ ਹੈਗਾ।
ਪੁੱਛ ਤੇਰਾ ਡੈਡੀ ਕਿਆ ਕਹਿੰਦਾ।
ਪਸੰਦ ਨਹੀਂ ਹੈਗਾ।
ਹੂੰ।
ਲੈ ਤੇ ਕੋਈ ਹੋਰ ਦੇਖ ਲੈਣਾ ਹੋਰ ਪਾਸੇ। ਹਾਂ।
ਤੇਰਾ ਡੈਡੀ ਕਹਿ ਕੇ ਗਿਆ ਤਾ ਇਹਨੂੰ ਵੀ ਭਾਈ ਮੈਂ ਰਿਸ਼ਤਾ ਕਰਾਉਣਾ ਪਈ ਕਿੱਥੇ।
ਓ ਯਾਰ, ਪਾਪਾ ਨੇ ਕਰਾਇਆ ਤਾਂ ਹੈ ਨਹੀਂ ਤਾਂ ਵਿਚਾਰੇ ਦਾ ਬਸ ਧੱਕਾ ਕਰਕੇ।
ਤੂੰ ਫੇ ਤੂੰ ਕਹਿ ਮੜ ਜਾ। ਤੇਰੇ ਕਿੱਥੇ ਕਿਹੜੇ ਪਿੰਡ?
ਨਖਲ ਪਰ।
ਲਖ- ਲਖਣਪੁਰ ਹਨਾ।
ਹੂੰ।
ਸਮਰ ਤਾਂ ਕਹਿੰਦਾ ਉੱਥੇ ਵਧੀਆ ਨਹੀਂ ਹੈਗੇ।
ਹੋਰ ਉੱਥੇ ਨਹੀਂ ਵਧੀਆ ਹੈਗੇ, ਕਿਤੇ ਹੋਰ ਦੇਖ।
ਹਾਂ ਤਾਂ ਹਾਂ ਹਾਂ।
ਹੈਂ?
ਕਾਤੇ?
ਜਾਂ ਉੱਥੇ ਨਹੀਂ ਵਧੀਆ ਹੈਗੇ, ਚੰਡੀਗੜ੍ਹ ਚੰਡੀਗੜ੍ਹ ਜਾ ਤੂੰ, ਉੱਥੇ ਵਧੀਆ।
ਚੰਡੀਗੜ੍ਹ, ਇਹ ਚੰਡੀਗੜ੍ਹ ਤੇ ਵੀ ਆਉਂਦਾ ਰਿਸ਼ਤਾ ਇਹਨੂੰ।
ਗਾਹਾਂ ਤੇ ਜਾ, ਚੰਡੀਗੜ੍ਹ ਤਾਂ ਨੇੜੇ ਹੈ।
ਇਹ ਕਰਾਇਆ ਕਿਉਂ ਨਹੀਂ ਯਾਰ? ਲੈ ਚੰਡੀਗੜ੍ਹ ਤੋਂ ਤੈਨੂੰ ਰਸਤਾ ਆਉਂਦਾ ਸੀ। ਹੈਂ? ਕਰਾਇਆ ਨਹੀਂ।
ਤੇ ਪਾਣੀ ਡੋਲੀ ਜਾਂਦਾ ਹੈ। ਹਾਂ।
ਡੋਲੋ ਨਾ ਪਾਣੀ, ਮਾੜਾ ਪਾਣੀ ਕੱਢ ਦੂੰ ਕੁਝ ਉੱਤੇ ਭਰੀ ਦੇ ਮੋਟਰ ਚ। ਇਹ ਹੈ ਹੈਗੀ ਆ।
ਆ ਕਰਾ ਲਈ ਬੇਇੱਜ਼ਤੀ, ਕਰਾ ਲਈ ਬੇਇੱਜ਼ਤੀ।
ਹਾਂ, ਕਚੌਰੀਆਂ ਖਾ ਲੈਨੇ।
ਉਹਨੇ ਆ ਕੇ ਜਾਂਦਾ ਹੋਇਆ ਤਾਂ ਪਰ ਨਹੀਂ ਮੋਟਰ ਪਰ।
ਚੱਲ ਠੀਕ, ਖਾ ਜੀ ਫੇਰ ਯਾਦ ਨਾਲ, ਠੀਕ ਆ।
ਫਾਈਵ ਸਟਾਰ ਹੋਟਲ ਚ
ਲਓ ਜੀ, ਗੁਲਗੁਲਿਆਂ ਦੀ ਰੈਸਿਪੀ ਤਿਆਰ ਹੋ ਗਈ ਆਪਣੀ। ਕੱਢ ਲਏ ਪੂਰੇ। ਆ ਬੱਚੇ ਇੱਧਰ ਸਾਡੇ ਖਾਣ ਨੂੰ ਬੈਠੇ ਆ। ਕਿੰਨੇ ਕੁ ਖਾਣੇ ਆ?
ਬਹੁਤ ਭੁੱਖ ਲੱਗੀ ਆ।
ਬਹੁਤ ਭੁੱਖ ਲੱਗੀ ਆ।
ਇੰਨੀ ਕਿੰਨੀ? ਤੈਨੂੰ ਤਾਂ ਸੁੱਕਿਆ ਜਾਂਦਾ ਢਿੱਡ ਪਿਆ ਤੇਰਾ ਛੋਟਾ ਜਿਹਾ। ਉਹ ਬੰਦੇ ਦੇ ਤਾਂ ਪੈ ਜਾਣਗੇ ਦਸ ਬਾਰਾਂ ਗੁਲਗੁਲੇ।
ਇਹ ਵਨ ਪੈਕ ਆਏ, ਤੁਹਾਨੂੰ ਕੀ ਪਤਾ।
ਲਓ ਜੀ, ਗੁਲਗੁਲਿਆਂ ਦੇ ਬਾਅਦ ਹੁਣ ਆਪਣੀ ਕਚੌਰੀਆਂ ਦੀ ਤਿਆਰੀ ਸ਼ੁਰੂ ਹੋ ਗਈ।
ਆਲੂ ਭਰਦੇ ਆ ਜੀ ਵਿੱਚ ਕਚੌਰੀਆਂ ਦੇ। ਆਹ ਲਿਫਾਫਾ, ਲਿਫਾਫੇ ਦੇ ਵਿੱਚ ਰੱਖ ਕੇ ਕਚੌਰੀ ਫਿਰ ਹੱਥ ਨਾਲ ਉਹ ਕਰੂੰਗੇ ਗੋਲ ਗੋਲ। ਇਹਦੇ ਨਾਲ ਆਲੂ ਨਹੀਂ ਨਿਕਲਦੇ ਹੈਗੇ। ਇਹ ਵੀ ਸਾਡੀ ਟ੍ਰਿਕ ਵਰਤੀ ਹੋਈ ਆ ਆਪਣੀ, ਅਸੀਂ ਆਪ ਦਿਮਾਗ ਲਾਇਆ ਤਾਂ ਕਈ ਸਾਲਾਂ ਤੋਂ ਅਸੀਂ ਇੱਦਾਂ ਹੀ ਕਰਦੇ ਹਾਂ। ਹੁਣ ਉੱਤੇ ਪਲੇਟ ਰੱਖ ਕੇ ਤੁਹਾਨੂੰ ਦਿਖਾਉਂਦੇ ਹਾਂ। ਉਹ ਗੋਲ ਹੋ ਗਈ। ਇਹਦੇ ਨਾਲ ਆਲੂ, ਜਿਹੜੇ ਆਲੂ ਭਰਦੇ ਆ ਨਾ ਆਪਾਂ ਕਚੌਰੀਆਂ ਦੇ ਵਿੱਚ, ਇਹ ਬਾਹਰ ਨਹੀਂ ਆਉਂਦਾ ਹੈਗਾ। ਨਹੀਂ ਤਕਰੀਬਨ ਜੇ ਆਪਾਂ ਹੱਥ ਨਾਲ ਇਹਨੂੰ ਗੋਲ ਕਰਦੇ ਹਾਂ ਫਿਰ ਇਹ ਬਾਹਰ ਆ ਜਾਂਦਾ।
ਕੋਈ ਮੈਂ ਇੱਕ ਕਰਕੇ ਦੇਖਣਾ ਹੈ।
ਕਚੌਰੀ ਹੋ ਗਈ ਤਿਆਰ। ਹੁਣ ਇਹਨੂੰ ਕੜਾਹੀ ਦੇ ਵਿੱਚ ਛੱਡਤਾ।
ਤੇ ਮੈਂ ਤੇ ਹੋ ਜੂਗਾ ਕੋਨੋ ਪਾਪਾ ਜੀ।
ਕਚੌਰੀ ਆਪਣੀ ਤਿਆਰ ਹੋ ਗਈ। ਹੁਣ ਇਹਨੂੰ ਸੇਕ ਲਵਾ ਕੇ ਆਪਾਂ ਬਾਹਰ ਕੱਢ ਲਿਆ। ਤਕਰੀਬ ਤਕਰੀਬਨ ਕਚੌਰੀਆਂ ਵੀ ਤਿਆਰ ਹੋ ਗਈਆਂ ਸਾਡੀਆਂ, ਥੋੜ੍ਹੀਆਂ ਬਹੁਤੀਆਂ ਰਹਿ ਗਈਆਂ ਬਸ। ਸਾਰੀਆਂ ਕਚੌਰੀਆਂ ਬਣ ਗਈਆਂ ਸਾਡੀਆਂ, ਬਣ ਕੇ ਫਿਨਿਸ਼ ਹੋ ਗਈਆਂ ਹੁਣ ਸਾਰੀਆਂ। ਬਸ ਇੱਕ ਦੋ ਕੁ ਰਹਿ ਗਈਆਂ, ਤਕਰੀਬਨ ਸਾਰੀਆਂ ਹੀ ਬਣ ਗਈਆਂ। ਬਾਕੀ ਹੁਣ ਅਸੀਂ ਖਾਂਦੇ ਹਾਂ, ਚੱਕਦੇ ਹਾਂ ਇਹਨਾਂ ਦਾ ਮਜ਼ਾ, ਉਹ ਤੋਂ ਬਾਅਦ ਫਿਰ ਕ੍ਰਿਕਟ ਖੇਡਦੇ ਹਾਂ ਬੱਚਿਆਂ ਨਾਲ। ਕਚੌਰੀਆਂ ਗੁਲਗੁਲੇ ਸਾਡੇ ਆ ਗਏ, ਹੁਣ ਅਸੀਂ ਫਿਨਿਸ਼ ਕਰਦੇ ਹਾਂ ਇਹਨਾਂ ਨੂੰ। ਚਲੋ ਫਿਰ ਕ੍ਰਿਕਟ ਖੇਲਣੀ ਆਪਾਂ ਨੇ, ਉੱਠੋ,
ਭੂਤ ਨਹੀਂ ਹੈ।
ਚਲੋ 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 ਚਲੋ, ਪੇਟ ਪੂਜਾ ਕਰ ਲਓ ਜਲਦੀ। ਠੀਕ ਹੋ? ਲੈ ਗੁਲਗੁਲਾ ਖਾ ਕੇ ਦੇਖ, ਟੇਸਟੀ ਆ। ਲੈ ਚੱਕਦੇ ਚੱਕਦੇ ਕੰਮ ਨੂੰ, ਖਾ ਲਾ ਖਾ ਲਾ, ਚੱਕ ਦੇ।
ਹਾਂ, ਉੱਥੇ ਐਂ ਦੱਬਤਾ ਜ਼ੋਰ ਦੀ ਉੱਥੇ।
ਠੀਕ ਆ, ਉਹਨੂੰ ਟੇਸਟੀ ਲੱਗਿਆ। ਖਾ ਲਾ ਖਾ ਲਾ ਖਾ ਲਾ। ਠੀਕ ਉਹ ਤਾਂ ਚਿੰਬੜ ਗਿਆ ਗੁਲਗੁਲੇ ਨੂੰ। ਸ਼ੇਰੂ ਨੂੰ ਖਿਲਾ ਕੇ ਆਉਂਦੇ ਆ ਹੁਣ। ਸ਼ੇਰੂ ਲੈ, ਤੂੰ ਵੀ ਖਾ ਗੁਲਗੁਲਾ, ਲੈ ਲੈ ਦੇਖ ਤਾਂ ਟੇਸਟੀ ਆ। ਚੱਕਦਾ ਸ਼ੇਰੂ ਨੇ ਵੀ।
ਉਰੀ ਖਾ ਲੈਂਦਾ ਬਹਿ ਕੇ ਗੁਲਗਲੇ ਕਚੌਰੀਆਂ।
ਨਹੀਂ ਉੱਥੇ ਨਹੀਂ ਉੱਥੇ ਖਾ ਲਿਆ ਬਸ ਆਰਾਮ ਵੀ ਕਰਨਾ।
ਆਰਾਮ ਪੈ ਕੇ ਨਾ ਖਾਣ ਲੱਗ ਜੀ ਕਿਤੇ।
ਹੂੰ।
ਪਤਾ ਨਹਾਉਣਾ।
ਕਹਿੰਦਾ ਤੂੰ ਚੱਲਦੀ ਸਾਡੇ ਨਾਲ ਅੰਮ੍ਰਿਤਸਰ ਨੂੰ ਮੱਥਾ ਟੇਕਣ ਜਾਣਾ ਉਹਨਾਂ ਨੇ।
ਕਿੱਥੇ ਨੂੰ? ਹਾਂ, ਜਾਇਆ ਜਾਇਆ, ਵਧੀਆ।
ਉਹ ਤਾਂ ਨਹੀਂ ਜਾ ਹੁਣ।
ਠੀਕ ਆ।
ਆ ਨਿਮਰਤ ਨੇ ਛੱਡਤੀ।
ਉਹ ਤੇਰੀ ਆਊਟ, ਚੱਲ ਆ ਜਾ।
ਇਹ
ਬਸ ਆਊਟ ਆਊਟ ਆ ਹੁਣ।
ਆਊਟ ਆ ਬਾਈ।
ਇਹ ਬੰਦਾ ਸਾਡਾ ਰੌਂਡੀ ਪਿੱਟਦਾ ਪੂਰਾ। ਦਸ ਦਸ ਕੋਈ ਨਹੀਂ ਹੈਗੀਆਂ। ਆਊਟ
ਦਸ ਦਸ ਨਹੀਂ ਗਿਆ, ਆਊਟ ਆ।
ਆਊਟ ਆ ਹੁਣ ਪੁੱਤ।
ਹੁਣ ਤਾਂ ਬਈ ਨਿਮਰਤ ਸਰਾਸਰ ਆਊਟ ਆ।
ਅਸੀਂ ਨੀ ਫਿਰ ਖੇਲਣਾ, ਰੌਂਡੀ ਪਿੱਟਣੀ ਤੂੰ ਤਾਂ।
ਵਾਹ ਮਾਮੂ, ਦੋਏ ਪਾਇਓ। ਹੁਣ ਤਾਂ ਆਊਟ ਆ।
ਆ ਜਾਂਦੇ।
ਬੁਮਰਾ ਬਣਦੇ ਹੋ, ਬਾਉਂਸਰ ਪਾਈ ਜਾਂਦੇ ਹੋ।
ਮੱਤੂ ਸੇਤ ਨੂੰ ਬੈਟ ਮਾਰ ਲੱਗਿਆ।
ਨਾ ਉਹਨੂੰ ਨਾ ਨਾ ਹੈਂ?
ਮੱਤੂ ਸੇਤ ਨੂੰ ਬੈਟ ਨਹੀਂ ਵੱਜਦਾ।
ਆਊਟ ਆਊਟ ਕਰਦੀ ਆਪਾਂ ਇਹਨੂੰ।
ਹਾਂ,
ਆਊਟ ਆ ਬੇਟਾ, ਬੈਟ ਮਾਰ ਲਿਆ ਆਪੇ। ਆਊਟ ਨਾ ਨਾ ਨਾ, ਆਊਟ ਆ ਬਾਈ।
ਆ ਬਾਈ, ਉਹਨੂੰ ਵੀ ਦਿੱਤੀ ਬਾਈ ਨਾ ਨਾ ਤਾਂ ਮੈਂ ਪਾਉਣਾ ਵਾਲਾ, ਮੈਂ ਉਹ ਬੋਲਾਂ।
ਹਾਂ, ਬੈਟਿੰਗ ਤੇ ਚੜ ਗਿਆ ਮੈਂ।
ਬੈਟਿੰਗ ਤੇ ਚੜ ਚੁੱਕਿਆ ਕਹਿੰਦੇ ਵਿਰਾਟ ਕੋਹਲੀ। ਵਿਰਾਟ ਕੋਹਲੀ ਤੇ ਬੁਮਰਾ।
ਹੁਣ ਮੱਤੂ ਸੇਤ ਬੋਲਿੰਗ ਕਰਨ ਲੱਗਿਆ ਏ।
ਬਚ ਗਈ।
ਬਚ ਗਈ ਨਿਮਰਤ।
ਪਤਲੂ ਸਾਹਿਬ ਦੀ ਬੈਟਿੰਗ ਨਹੀਂ ਹੋਈ ਅਜੇ ਤੱਕ। ਪੱਤੂ ਸਾਹਿਬ ਬੋਲਣਾ ਕਰਨ ਲੱਗਿਆ ਏ।
ਅੱਜ ਆਊਟ ਹੀ ਨਹੀਂ ਹੋਣਾ ਮੈਂ। ਚੌਕਾ,
ਪਤਲੂ ਜੀ ਆ ਰਹੇ हैं बॉलिंग ਕਰਨ और ये
ਛੱਕਾ, ਛੱਕਾ।
ਛੱਕਾ तो बॉलिंग ਹੋ ਰਹੀ ਹੈ। ਆ ਪਤਲੂ ਜੀ ਨੇ ਵਾ- ਛੱਡੀ ਬਾਲ ਐਨ ਪੂਰੇ ਆਰਾਮ ਨਾਲ।
ਓ ਲੰਬੀ ਬਾਲ ਬਚ ਗਈ।
ਉਹ ਗਈ ਬਾਲ, ਚੌਕਾ ਬਚ ਗਿਆ।
ਚੱਲ ਬਸ।
ਇਹ ਆਈ ਪਤਲੂ ਜੀ ਦੀ ਬਾਲ, ਟੱਚ ਤਾਂ ਹੋਈ ਪਰ ਚੱਜ ਨਾ ਖੇਲੀ।
ਉਹ ਤੇਰੀ ਛੱਕਾ,
ਕਿੱਥੇ ਹੈ ਛੱਕਾ?
ਉੱਤੀ ਰਹਿ ਗਈ ਇਹ ਤਾਂ।
ਬਾਲ ਓ ਮਾਰਿਆ ਛੱਕਾ।
ਉਹ ਤੇਰੀ ਆ ਛੱਕਾ ਵੱਜਿਆ ਬਾਈ, ਨਿਮਰਤ ਨੇ ਛੱਕਾ ਮਾਰਤਾ ਓਏ।
ਛੱਕਾ ਜੜਤਾ ਕਹਿੰਦੇ,
ਉਹ ਤੇਰੀ ਛੱਕਾ।
ਜੜਤਾ ਕਹਿੰਦੇ ਇੱਕ ਹੋਰ ਨਹੀਂ ਬਚ ਗਈ। ਉਹ ਜ਼ਿਆਦਾ ਹੀ ਜ਼ਿਆਦਾ ਹੀ ਲੰਬਾ ਜੜਤਾ ਨਿਮਰਤ।
ਓਹੋ ਬਾਈ, ਐਡੇ ਐਡੇ ਸ਼ਾਟ, ਇਹ ਐਡੇ ਐਡੇ ਸ਼ਾਟ ਬੰਦਾ ਲੱਗ ਗਿਆ ਸਾਡੇ ਮਾਰਨ।
ਹੋਰ ਜੀ ਲੈ ਆਊਟ ਨਹੀਂ ਹੋਇਆ ਬਾਲ।
ਉਹ ਬਚ ਗਿਆ, ਆਊਟ ਤਾਂ ਹੋਣਾ ਹੀ।
ਕਹਿੰਦੇ ਮਾਮੂ ਜੀ ਕਹਿਣ ਲੱਗੇ ਆਊਟ ਕਰ ਦਈਏ ਫਿਰ।
ਆਊਟ ਕਰ ਦਈਏ ਇਹਨੂੰ।
ਕਰ ਦੋ ਜੀ, ਕਰ ਦੋ।
ਲੈ ਬਾਈ, ਆ ਤਾਂ ਕਹਿੰਦੀ ਤੇਜ਼ ਗਈ ਸੀ।
ਬੰਦਾ ਸਾਡਾ ਰੋਂਡੀ ਵੀ ਕਰਦਾ ਬੜੀ ਬੜੀ।
ਹੋਰ ਕਈ ਵਾਰ ਰੌਂਡੀ ਕਰ ਦਿੰਦਾ ਜੀ ਆਹ ਬਾਈ ਜੀ। ਲੈ ਤੇਜ਼ ਸੀ। ਆ ਆ ਗਏ ਜੀ ਕਹਿੰਦੇ ਮੇਰੇ ਵੀਰਿਓ, ਐਨ ਪੂਰੇ ਐਕਸ਼ਨ ਚ ਜਾਣ ਰਹੇ ਆ ਮਾਮੂ ਜੀ। ਆ ਆਈ ਬਾਲ ਔਰ ਆਊਟ।
ਆਊਟ।
ਆ ਦੇਖੋ ਜੀ, ਇਹਨੂੰ ਕਹਿੰਦੇ ਰੌਂਡੀ ਪੱਟਣਾ ਤਿੰਨ ਵਾਰੀਆਂ।
ਕੈਚ ਕਰ ਲੈ ਉਹ ਤੇਰੀ।
ਲੈ ਵੀਰਿਓ ਮੇਰੇ, ਕਹਿੰਦੇ ਕੈਚ ਛੁੱਟ ਗਿਆ, ਕਿਉਂ ਹੱਥ 'ਚ ਕੈਮਰਾ ਵੀ ਹੁੰਦਾ ਕਈ ਵਾਰੀ। ਕੈਚ ਛੁੱਟ ਗਿਆ। ਆਉਂਦੀ ਆ ਮੇਰੇ ਵੀਰਿਓ ਬਾਲ।
ਬਸ ਹੁਣ ਨਹੀਂ।
ਕਹਿੰਦੇ ਤੰਗ ਕੀਤਾ ਪਿਆ ਮਾਮੂ ਜੀ ਨੂੰ ਰੌਂਡਰ ਜੀਆਂ ਨੇ। ਆਈ ਬਾਲ ਔਰ ਆਊਟ, ਆਊਟ ਹੈ।
ਮਾਣੋ ਫੇਰ ਆ ਗਈ ਆਪਣੀ ਕੌਲੀ ਕੋਲੇ। ਇਹ ਕੱਲ ਦੀ ਹੋਰੀ ਪਈ ਆ ਕੌਲੀ। ਹੁਣ ਇਹ ਦੁੱਧ ਚੈੱਕ ਕਰਦੇ ਵੀ ਹੈਗਾ ਕਿ ਨਹੀਂ ਹੈਗਾ। ਹੁਣ ਪਾਉਣੇ ਇਹਨੂੰ ਦੁਬਾਰਾ। ਮਾਣੋ ਆ ਜਾ ਪੁੱਤ, ਲੈ ਮੈਂ ਦੁੱਧ ਲਿਆਉਣਾ। ਲੈ ਮਾਣੋ ਆ ਜਾ, ਲੈ ਆਜੋ, ਪੀ ਲੋ ਪੀ ਲੋ ਪੀ ਲੋ ਪੀ ਲੋ ਪੀ ਲੋ। ਅੱਜ ਕੋਲ ਆ ਗਈ ਮਾਣੋ, ਪੀ ਲੋ ਪੀ ਲੋ ਪੀ ਲੋ ਪੁੱਤ, ਪੀ ਲੋ ਪੀ ਲੋ ਪੀ ਲਾ ਪੀ ਲਾ ਪੀ ਲਾ, ਆਰਾਮ ਨਾਲ ਪੀ ਲਾ ਆਪਣਾ, ਪੀ ਲਾ ਪੀ ਲੋ ਪੀ ਲੋ ਪੀ ਲੋ। ਡਰਨਾ ਪੁੱਤ, ਪੀ ਲਾ, ਤੇਰੇ ਜੋਗੇ ਰੱਖਿਆ ਸੀ, ਤੈਨੂੰ ਕਿਆ ਕਹਿਣਾ। ਪੀ ਲੋ ਨਿਆਣੇ, ਤੁਸੀਂ ਉੱਧਰ ਰਹੋ ਮਾੜਾ ਜਿਹਾ। ਮਾਣੋ ਪੀ ਲਾ ਪੀ ਲਾ ਪੁੱਤ, ਪੀ ਲਾ, ਕੁਛ ਨਹੀਂ ਕਹਿੰਦੇ ਅਸੀਂ ਤੈਨੂੰ। ਪੀ ਲਾ ਪੀ ਲਾ, ਮੈਂ ਮੈਂ ਚਲੇ ਜਾਂਦਾ, ਲੈ ਪੀ ਲਾ। ਆ ਚੱਕ ਲਵਾਂ? ਚਲੋ। ਕਹਿੰਦੇ ਨਹੀਂ ਹੁੰਦੇ ਕੋਈ ਕਿਸੇ ਦਾ ਨਹੀਂ ਖਾਣ ਆਉਂਦਾ, ਜਿਹੜਾ ਇਹਦੇ ਕਰਮਾਂ 'ਚ ਤੈਨੂੰ ਮਿਲ ਗਿਆ। ਸਾਨੂੰ ਯਾਦ ਚੇਤੇ ਵੀ ਹੁੰਦਾ ਵੀ ਦੋ ਤਿੰਨ ਦਿਨ ਤੇ ਸਾਡੇ ਘਰ ਬਿੱਲੀ ਆਊਗੀ। ਇਹਦਾ ਰਲਿਆ ਹੋਇਆ ਤਾਂ ਆਪਣਾ ਖਾਂਦੀ ਆ।